ਲੈ ਵੀ ਆੜੀਓ, ਮੈਂ ਥਾਨੂੰ ਨਾ ਪੁਆਧ ਕੇ ਲੋਕਾਂ ਕੀ ਇੱਕ ਬਾਤ ਦੱਸਾਂ ਵੀ ਪੁਆਧ ਕੇ ਲੋਕ ਜਿੱਥਾ ਹਾਜ਼ਰ ਜਵਾਬ ਬਹੁਤ ਆ, ਉੱਥਾ ਨਾ ਸਕੀਮੀ ਵੀ ਬਹੁਤ ਹੋਆ। ਥਾਨੂੰ ਇੱਕ ਵਾਰ ਕੀ ਬਾਤ ਦੱਸਾਂ ਵੀ ਮੈਂ ਨਾ, ਉਹ ਆਪਣਾ ਮਾਰੇ ਇਲਾਕੇ ਮਾ ਇੱਕ ਪਿੰਡ ਆ, ਉੱਥਾ ਨਾ ਲੋਕ ਬਹੁਤ ਦੁਖੀ ਤੇ। ਉਹ ਕਹਾ ਬਈ ਜਿਹੜਾ ਵੀ ਸਰਪੰਚ ਬਣਾ ਬਈ ਉਹ ਕੰਮ ਕੁੰਮ ਤਾਂ ਕੁਛ ਕਰਦਾ ਨਹੀਂ, ਗਰਾਂਟਾਂ ਛਕਾ ਔਰ ਦੌੜ ਜਹਾ। ਜਿਹੜਾ ਵੀ ਪੰਚ ਬਣਾ, ਸਰਪੰਚ ਬਣਾ, ਗਰਾਂਟਾਂ ਖਾਵਾ ਔਰ ਭੱਜ ਜਹਾ। ਤਾਂ ਇਸ ਤੇ ਦੁਖੀ ਹੋ ਕਾ ਉਹ ਕਹਿਣ ਲੱਗੇ ਬਈ ਇੱਕ ਵਿਦਰੋਹੀ ਕਾ ਨਾ ਵੀ ਚਾਚਾ ਵੀ ਉਹ ਬਹੁਤ ਸਕੀਮੀ ਆ, ਵੀ ਆਪਾਂ ਉਸ ਲਵਾ ਚੱਲੀਏ, ਸ਼ਾਇਦ ਉਹ ਆਪਾਂ ਨੂੰ ਕੋਈ ਨਾ ਕੋਈ ਸਕੀਮ ਦੱਸ ਦੇ ਇਹਨਾਂ ਦੇ ਬਚਣ ਕੀ। ਤਾਂ ਉਹ ਜਾ ਕਾ ਜੀ ਮੇਰੇ ਚਾਚੇ ਲਵਾ ਬੱਗੇ। ਅੱਗਾ ਜਾ ਕੇ ਕਹਿਣ ਲੱਗੇ ਵੀ ਪੰਡਿਤ ਜੀ, ਕੇ ਹਾਲ ਚਾਲ ਥਾਰਾ? ਉਹ ਕਹਾ ਵੀ ਹਾਲ ਤੋ ਠੀਕ ਆ, ਵੀ ਥਾਮੇ ਕਿਸ ਤਰ੍ਹਾਂ ਆਏ ਅੱਜ? ਉਹ ਕਹਾ ਜੀ ਵੀ ਕੇ ਕਰੀਏ ਵੀ ਥਾਰਾ ਜਿਹੜਾ ਗਵਾਂਢੀ ਪਿੰਡ ਆ ਨਾ, ਵੀ ਹਮੇ ਉੱਥੇ ਤੇ ਆਏ ਆ ਬਈ ਆਪਣਾ ਜਿਹੜਾ ਵੀ ਪੰਚ ਸਰਪੰਚ ਬਣਾ ਬਈ ਉਹ ਗਰਾਂਟਾਂ ਛਕਾ ਔਰ ਤੁਰ ਜਾ, ਵੀ ਹਮ ਤਾਂ ਬਹੁਤ ਦੁਖੀ ਆ, ਬਈ ਗਰਾਂਟਾਂ ਖਾਵਾਂ ਔਰ ਭੱਜ ਹਾਂ। ਮੇਰਾ ਚਾਚਾ ਕਹਾ ਵੀ ਲੈ ਯੋ ਕੋਈ ਖਾਸ ਬਾਤ ਨਹੀਂ, ਕਹਾ ਇਸ ਤੇ ਤਾਂ ਮਿੰਟ ਮਾ ਬਚਿਆ ਜਾ ਸਕਾ। ਕਹਾ ਵੀ ਉਹ ਕਿਸ ਤਰ੍ਹਾਂ? ਕਹਾ ਥਾਮੇ ਨਿਊ ਕਰੋ ਵੀ ਜੇ ਮਤਲਬ ਸੱਤ ਮੈਂਬਰੀ ਪੰਚਾਇਤ ਆ, ਅੱਠਵਾਂ ਸਰਪੰਚ ਆ, ਤਾਂ ਥਾਮੇ ਨਿਊ ਕਰੋ ਵੀ ਅੱਠ ਕੇ ਅੱਠ ਲਾਂਗੜੇ ਬੰਦੇ ਚੁਣੋ। ਉਹ ਕਹਾ ਵੀ ਫੇਰ? ਕਹਾ ਵੀ ਘੱਟੋ ਘੱਟ ਗਰਾਂਟਾਂ ਖਾ ਕਾ ਭੱਜੇਂਗੇ ਤਾਂ ਨਹੀਂ।